आज हम माननीय योग एस एस पी मिस्टर आदित्य से मिले हैं और उनको हमने एक मांग पत्र दिया है कि जो शहर में काफ़ी कुछ हो रहा है अप्रवासी जो लोग आ गए हैं उन्होंने घर घर में डेरा डाला है बाजार में डेरा डाला है उसके लिए हमारी बहन बेटियां भी सुरक्षित नहीं हैं और हमें डर लगता है क्योंकि हम बॉर्डर के साइड पे रहते हैं तो बॉर्डर एरियाज़ में ऐसे लोगों से हमें बहुत खतरा है क्योंकि इनकी वेरिफिकेशन नहीं हो रही इन्होंने फेक जो है नकली पासपोर्ट बनाए हुए हैं आधार कार्ड बनाए हुए हैं वोटर कार्ड है और उसमें हमें कोई पता नहीं ऑथेंटिक है कि नहीं कि इनकी असलियत क्या है ये लोग क्या काम करते हैं कहाँ से इनके पास इतना पैसा आता है और क्यों इनके ऊपर सरकारें कार्रवाई नहीं करती और हमें आज लगता है एस साहब से मिल कि हमारी सुनवाई होएगी हमारी बच्चियाँ और हमारे बच्चे जो बाहर निकलते हैं सुबह शाम उनको इन चीज़ से बचाया जाएगा हमने एस एस पी साहब को आश्वासन दिया है एश्योरेंस दिया है कि आगे से कहीं भी उनको हमारी जरूरत है हम उनके साथ कोऑपरेट करेंगे धन्यवाद जय हिंद शंकर जी की जय भोलेनाथ आज अभी जोड़ा महिला विंग है सनातन क्रांति दल का महिला विंग जोड़ा है वो आंटी साढ़े नीलम आंटी ने इन्होंने अध्यक्षता के एस एस पी गुरदासपुर जी को मिले ने ਔਰ ਅੱਜ ਬਲੀਵ ਕਰੋ ਉਹਨਾਂ ਨਾਲ ਮਿਲ ਕੇ ਬੜਾ ਅੱਛਾ ਲੱਗਿਆ ਲੱਗਿਆ ਕਿ ਭਈ ਹੁਣ ਵਾਕਈ ਸੀਰੀਅਸਲੀ ਕੰਮ ਹੋਏਗਾ ਕਿਉਂਕਿ ਉਹਨਾਂ ਨੇ ਇਮੀਡੀਏਟਲੀ ਜਿਹੜਾ ਮੈਂ ਆਪਣੀ ਇਨਸਟਰਕਸ਼ਨ ਦੇ ਦਿੱਤੀਆਂ ਨੇ ਕਿ ਐਸ ਡੀਸੀ ਸਾਹਿਬ ਨਾਲ ਕੰਟੈਕਟ ਕਰਕੇ ਔਰ ਇਹਦੇ ਸੰਬੰਧ ਵਿੱਚ ਥੋਸ ਕਾਰਵਾਈ ਕਰਨੀ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜਾ ਵੀ ਉਹ ਨਸ਼ੇਰੀ ਖਲਾਫ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਉਹਨਾਂ ਨੇ ਉਹ ਵੀ ਕਿਹਾ ਹੈ ਕਿ ਕੋਈ ਵੀ ਇਹੋ ਜਿਹਾ ਵਿਅਕਤੀ ਜਿਹੜਾ ਕੋਈ ਨਸ਼ਾ ਸਪਲਾਈ ਕਰਦਾ ਹੈ ਜਾਂ ਨਸ਼ਾ ਕਰਦਾ ਉਹਨਾਂ ਨੂੰ ਇੱਕ ਜਿਹੜੇ ਗਰਦੇ ਨੇ ਉਹਨਾਂ ਨੂੰ ਤੇ ਨਸ਼ਾ ਛਡਾਓ ਕੇਂਦਰ ਵਿੱਚ ਜੋ ਹੈ ਕਰਵਾਇਆ ਜਾਏਗਾ ਦਾਖਲ ਕਰਵਾਇਆ ਜਾਏਗਾ ਤੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਜੇ ਕਿਸੇ ਵੀ ਸ਼ਹਿਰ ਨਿਵਾਸੀ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਪੜੋਸ ਵਿੱਚ ਜਾਂ ਉਹਨਾਂ ਨੂੰ ਕੋਈ ਵੀ ਆਸ-ਪਾਸ ਦੇ ਖੇਤਰ ਦੇ ਵਿੱਚ ਕੋਈ ਨਸ਼ਾ ਵੇਚਦਾ ਦਿਖਾਈ ਦਿੰਦਾ ਹੈ ਜਾਂ ਉਹਨਾਂ ਨੂੰ ਪਤਾ ਲੱਗਦਾ ਹੈ ਔਰ ਉਹ ਕੰਟਰੋਲ ਰੂਮ ਤੇ ਵੀ ਦੱਸ ਸਕਦੇ ਨੇ ਜੇ ਸਾਡੇ ਸ਼ਿਵਸ਼ਰਨ ਬਰਾੜ ਸਾਹਿਬ ਠਾਕਰੇ ਦਾ ਸਾਡਾ ਹੈਲਪਲਾਈਨ ਨੰਬਰ ਹੈ 9876903903 ਇਹਦੇ ਤੋਂ ਤੁਸੀਂ ਦੱਸ ਸਕਦੇ ਹੋ ਅਸੀਂ ਪੁਲਿਸ ਨਾਲ ਆਪੇ ਤਾਲਮੇਲ ਕਰਕੇ ਜਿਹੜਾ ਉਹ ਨਸ਼ਾ ਤਸਕਰ ਜਿਹੜੇ ਹੋਣਗੇ ਉਹਨਾਂ ਨੂੰ ਪੜਵਾਉਣ ਦੀ ਕੋਸ਼ਿਸ਼ ਕਰਾਂਗੇ ਔਰ ਬਿਲੀਵ ਕਰੋ ਤੁਹਾ ਅੱਜ ਐਸਐਸਪੀ ਸਾਹਿਬ ਨੇ ਇਹ ਹੀ ਕਿਹਾ ਕਿ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਦੇਗਾ ਉਹਨਾਂ ਦੀ ਪਛਾਣ ਜਿਹੜੀ ਹੈ ਉਹ ਬਿਲਕੁਲ ਡਿਸਕਲੋਜ਼ ਨਹੀਂ ਕੀਤੀ ਜਾਏਗੀ। ਦੋ ਸੋ ਅੱਜ ਇੱਕ ਹੋਪ ਲੱਗੀ ਹੈ ਕਿ ਜਿਹੜੇ ਅਪਰਵਾਸੀ ਲੋਕ ਨੇ ਜੋ ਸਾਡੇ ਗੁਰਦਾਸਪੁਰ ਦੇ ਵਿੱਚ ਬੜੀ ਵੱਡੀ ਤਾਦਾਦ ਦੇ ਵਿੱਚ ਆ ਰਹੇ ਨੇ ਔਰ ਉਹਨਾਂ ਦੇ ਕਰਕੇ ਹਥਿਆਰ ਵੀ ਇੱਥੇ ਬਹੁਤ ਜ਼ਿਆਦਾ ਆ ਰਹੇ ਨੇ ਇਲੀਗਲ ਔਰ ਨਸ਼ਾ ਬਹੁਤ ਵੱਡੇ ਉਸਾਰ ਦੇ ਜਰਾ ਸਪਲਾਈ ਹੋ ਰਿਹਾ ਉਹਨਾਂ ਨੂੰ ਖਤਮ ਕਰਨ ਵਾਸਤੇ ਉਹਨਾਂ ਦੀ ਸ਼ਨਾਖਤ ਜਾਰੀ ਹੈ ਕਿਉਂਕਿ ਜਿਹੜੇ ਅਪਰਾਧਿਕ ਲੋਕ ਨੇ ਉਹ ਇੱਥੇ ਝੂਠੇ ਆਧਾਰਕੜ ਬਣਾ ਕੇ ਰਹਿ ਰਹੇ ਨੇ ਜਲਦੀ ਇਹਨਾਂ ਤੇ ਉੱਪਰ ਬਹੁਤ ਤਗੜੀ ਕਾਰਵਾਈ ਕਰਨ ਦਾ ਅਸ਼ਵਾਸਨ ਦਿੱਤਾ ਐਸਐਸਪੀ ਸਾਹਿਬ ਨੇ ਜਿਸਦੇ ਲਈ ਹੁਣ ਅਸੀਂ ਧੰਨਵਾਦ ਕਰਦੇ ਹਾਂ